ਇਹ ਹੈ ਜੀ ਗੁਰਦੁਵਾਰਾ ਹਾਂਡੀ ਸਾਹਿਬ ਤੇ ਉਹ ਆ ਜੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਪੈਰਾਂ ਦੇ ਨਿਸ਼ਾਨ। ਗੁਰਦੁਆਰਾ ਹਾਂਡੀ ਸਾਹਿਬ, ਕਰੋ ਜੀ ਦਰਸ਼ਨ। ਗੁਰਦੁਆਰਾ ਹਾਂਡੀ ਸਾਹਿਬ, ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਨਿਸ਼ਾਨ, ਕਰੋ ਜੀ ਦਰਸ਼ਨ। ਹਾਂਜੀ, ਦੇਖੋ ਗੁਰਦੁਆਰਾ ਹਾਂਡੀ ਸਾਹਿਬ, ਇਹ ਬਿਲਕੁਲ ਗੰਗਾ ਨਦੀ ਦੇ ਨਾਲ ਬਣਿਆ ਹੋਇਆ ਹੈਗਾ। ਗੁਰਦੁਆਰੇ ਦਾ ਇਤਿਹਾਸ ਵੀ ਤੁਹਾਨੂੰ ਦਿਖਾ ਦਿੰਦੇ ਆ ਵੀਡੀਓ ਦੇ ਨਾਲ ਆਪਾਂ ਪਾ ਦਾਂਗੇ। ਗੁਰਦੁਆਰਾ ਹਾਂਡੀ ਸਾਹਿਬ ਦਾ ਇਤਿਹਾਸ ਤੁਸੀਂ ਵੀਡੀਓ ਪਾਉਸ ਕਰਕੇ ਪੜ੍ਹ ਸਕਦੇ ਹੋ। ਤੇ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਹਾਂਡੀ 'ਚ ਖਿਚੜੀ ਬਣਦੀ ਸੀ ਤੇ ਅੱਜ ਵੀ ਉਹ ਖਿਚੜੀ ਦਾ ਲੰਗਰ ਹਾਲੇ ਤੱਕ ਇੱਥੇ ਰੋਜ਼ ਅਟੁੱਟ ਵਰਤ ਰਿਹਾ ਜੀ। ਗੋਬਿੰਦ ਸਿੰਘ ਜੀ ਖਿਚੜੀ ਛਕਦੇ ਹੋਏ ਆ, ਇਹ ਤਸਵੀਰ ਆ ਜਿਹੜੀ ਬਣੀ ਹੋਈ।